ਆ ਵੀਰ ਹੋਰੇ ਗੱਡੀ ਲੈ ਕੇ ਆਏ ਆ ਰਾਸ਼ਨ ਪਾਣੀ ਲੈਣ।
ਮੇਰੇ ਨਗਰ ਨਿਵਾਸੀਆਂ ਨੂੰ, ਮੇਰੇ ਗਜਨੀ ਵਾਲੇ ਨੂੰ ਤੁਹਾਡੀਆਂ ਨਾ ਖੈਰਾਂ ਮੰਗਣ ਆਈ ਆਂ ਮੈਂ ਗਜਨੀ ਵਾਲੇ ਦੇ ਵਿੱਚ। ਦਰਿਆ ਨਾ ਨੂੰ ਸ਼ਾਂਤ ਕਰੇ ਰੱਬ, ਮੇਰੇ ਵੀਰ ਭਰਾਵਾਂ ਦੀ ਨਾ ਪੈਲੀਆਂ ਨੂੰ ਬਚਾਵੇ। ਬਹੁਤ ਪਾਣੀ ਆ ਗਿਆ। ਮੈਂ ਹੋਰ ਵੀ ਮੇਰੇ ਮਹੰਤ ਕਿੰਨਰਾਂ ਨੂੰ ਨਾ ਬੇਨਤੀ ਕਰਦੀ ਆ ਕਿ ਜਿਹੜੇ ਜਿਹੜੇ ਪਿੰਡਾਂ ਵਿੱਚ, ਉਹਨਾਂ ਦੇ ਪਿੰਡਾਂ ਦੇ ਵਿੱਚ ਜੋ ਵੀ ਹੈ ਨਾ ਬਾੜ ਨਾਲ ਪੀੜਿਤ ਹੈਗੇ ਆ, ਉਹਨਾਂ ਦੀ ਹੈਲਪ ਕਰਨ। ਅਸੀਂ ਵੀ ਅੱਜ ਆਏ ਆ, ਅਸੀਂ ਕਰਦੇ ਰਵਾਂਗੇ। ਸਾਡੇ ਹੋਰ ਇੱਕ ਗੁੱਟ ਗਿਆ ਉਧਰ ਆਪਣਾ ਸੇਠਾਂ ਵਾਲੀ ਸਾਈਡ, ਉਧਰ ਚਾਰਾ ਪੱਠਾ ਦੇ ਕੇ ਆਇਆ। ਮੈਂ ਐਵੇਂ ਹੀ ਆਂਦੀ ਰਵਾਂਗੀ।
ਆ ਵੇਖ ਲਓ ਤੁਸੀਂ ਮਹੰਤ ਕਿੰਨਰ ਵੀ ਇਹ ਸਹਾਇਤਾ ਕਰ ਰਹੇ ਆ। ਵੇਖੋ ਤੁਸੀਂ ਕਿੰਨਾ ਮਤਲਬ ਕਿ ਚੰਗਾ ਕੰਮ ਕਰ ਰਹੇ ਆ ਯਾਰ।
ਅੱਗੋਂ ਵਾਸਤੇ ਵੀ ਜੋ ਵੀ ਲੋੜ ਪਵੇ, ਮੈਂ ਤੁਹਾਡੇ ਪਿੰਡ ਵਿੱਚ ਆਂਦੀ ਰਵਾਂਗੀ।
ਬਿਲਕੁਲ ਜੀ, ਬਿਲਕੁਲ। ਆ ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਕੰਮ ਕਰ ਰਹੇ ਆ ਜੀ ਮਹੰਤ ਕਿੰਨਰ ਜੀ। ਕਿਹੜੇ ਪਿੰਡ ਦੇ ਤੁਸੀਂ?
ਅਸੀਂ ਮਮਦੋਟ।
ਤੁਸੀਂ ਮਮਦੋਟ ਤੋਂ?
ਮਮਦੋਟ ਤੋਂ, ਇਹ ਪਿੰਡ ਅਸੀਂ ਮੰਗਦੇ ਆ ਗਜਨੀ ਵਾਲਾ।
ਠੀਕ ਆ ਜੀ।
ਤੁਹਾਡੀਆਂ ਖੈਰਾਂ ਮੰਗੀ ਜਾਨੀ ਆ।
ਠੀਕ ਆ ਜੀ, ਠੀਕ।
ਪਰਮਾਤਮਾ ਇਸ ਮੇਘ ਦੇਵਤਾ ਨੂੰ ਟਾਲੇ।
ਬਿਲਕੁਲ ਜੀ, ਬਿਲਕੁਲ।
ਅਸੀਂ ਫੇਰ ਵੀ ਤੁਹਾਡੀ ਮਦਦ ਕਰਦੇ ਰਵਾਂਗੇ, ਜਿਸ ਜੋਗੇ ਵੀ ਹੋਏ।